ਦੇਖੋ ਜੀ, ਮੈਂ ਅੱਜ ਬਹੁਤ ਵਡਭਾਗਾ ਮਹਿਸੂਸ ਕਰਦਾ, ਮੇਰੇ ਸਾਰੇ ਜੀ ਅੱਜ ਇੱਥੇ ਇਕੱਠੇ ਹੋਏ, ਪਿੰਡ ਰਾਪੁਰ, ਪੀਰਬਖਸ਼, ਸਾਰੇ ਸਰਪੰਚ ਸਾਹਿਬਾਨ, ਸਾਰੇ ਪਿੰਡਾਂ ਦੇ ਮੋਹਤਬਾਰ ਅੱਜ ਇੱਥੇ ਇਕੱਠੇ ਹੋਏ ਆ, ਮੇਰੇ ਕੈਂਡੀਡੇਟਸ ਇੱਥੇ ਇਕੱਠੇ ਹੋਏ। ਮੈਨੂੰ ਇੰਨੀ ਚੰਗੀ ਫੀਲਿੰਗ ਆ ਰਹੀ ਆ, ਪਰਿਵਾਰ ਵਾਲੀ ਫੀਲਿੰਗ, ਜਿੱਦਾਂ ਬੜੇ ਪਰਿਵਾਰਕ ਮਾਹੌਲ 'ਚ ਬੈਠੇ ਆ। ਬੇਨਤੀ ਇਹੀ ਕਰਨ ਆਏ ਸੀਗੇ ਸਾਰੇ ਜੀਆਂ ਨੂੰ ਕਿ ਬਈ ਇਹ ਚੋਣਾਂ ਜਿਹੜੀਆਂ ਤੁਹਾਡੇ ਪਿੰਡਾਂ ਦੀਆਂ ਆ, ਆਪਣੇ ਪਿੰਡਾਂ ਦੇ ਵਿਕਾਸ ਲਈ ਆਪਣੇ ਜਿਹੜੇ ਚੰਗੇ ਮੈਂਬਰ ਚੁਣ ਕੇ ਸਾਡੀ ਪਾਰਟੀ ਦੇ ਉਹ ਦਿਓ, ਤਾਂ ਜੋ ਅਸੀਂ ਸਰਕਾਰ ਤੋਂ ਜਿਹੜੇ ਪੈਸੇ ਆਉਣ ਵਾਲੇ ਆ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਫੰਡ, ਉਹ ਅਸੀਂ ਪਿੰਡਾਂ ਤੇ ਲਾ ਸਕੀਏ, ਲੋਕਾਂ ਦਾ ਕੋਈ ਭਲਾ ਹੋ ਸਕੇ।
ਸਿਮਰਨ ਜੀ, 500 ਕਰੋੜ ਦਾ ਅਟੈਚੀ ਇੱਕ ਚਰਚਾ ਦਾ ਵਿਸ਼ਾ ਬਣਿਆ ਸਿਆਸਤ ਦੇ ਵਿੱਚ, ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ
ਉਹ ਅਸਲ 'ਚ ਨਾ ਜੀ, ਜਿਹੜਾ ਕਹਿੰਦੇ ਆ, ਕਹਿੰਦੇ ਚੋਰੀ ਤੇ ਯਾਰੀ ਲੁਕਦੀ ਨਹੀਂ ਕਦੇ। ਉਹ ਗੱਲ ਆ ਕਿ ਜਿਹੜੀ ਇਹਨਾਂ ਨੇ ਗਲਤ ਕਮਾਈਆਂ ਕੀਤੀਆਂ, ਜਿਹੜੇ ਭੈੜੇ ਕੰਮ ਕੀਤੇ ਆ, ਉਹ ਰੱਬ ਉਜਾਗਰ ਕਰ ਰਿਹਾ। ਅਸਲ 'ਚ ਉਹ ਆਪ ਨਹੀਂ ਬੋਲ ਰਹੇ, ਰੱਬ ਬੁਲਾ ਰਿਹਾ ਉਹਨਾਂ ਦੇ ਮੂੰਹੋਂ। ਇਹ ਸੱਚ ਜਿਹੜਾ ਲੋਕਾਂ ਦੇ ਸਾਹਮਣੇ ਆ ਰਿਹਾ। ਇੱਕ ਵਾਰੀ ਆਪ ਸੋਚ ਕੇ ਦੇਖੋ, ਜੇ 5-5 ਕਰੋੜ ਕਹਿੰਦੇ ਟਿਕਟਾਂ ਦਾ ਲੈਂਦੇ ਆ ਤੇ ਜੇ 500 ਕਰੋੜ ਸੀਐਮ ਲਈ ਲੈਂਦੇ ਆ, ਤੇ ਮੈਨੂੰ ਦੱਸੋ ਕਿ ਬੜੀ ਹੱਕ ਹਲਾਲ ਦੀ ਕਮਾਈ ਦਾ 500 ਕਰੋੜ ਦਿੰਦੇ ਹੋਣਗੇ? ਲੋਕਾਂ ਦਾ ਖੂਨ ਚੂਸ ਕੇ ਦੇਣਾ, ਲੋਕਾਂ ਦਾ ਨੁਕਸਾਨ ਕਰਕੇ ਦੇਣਾ, ਜਿਹੜਾ ਅੱਜ ਤੱਕ ਹੁੰਦਾ ਆਇਆ। ਇਹ ਇਹਨਾਂ ਨੇ ਕਮਾਈ ਦੇ ਸਾਧਨ ਬਣਾਏ।
ਨਵਜੋਤ ਸਿੰਘ ਸਿੱਧੂ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ? ਦੁਬਾਰਾ ਫਿਰ ਦੁਬਾਰਾ ਬਾਹਰ।
ਦੇਖੋ ਜੀ, ਮੈਂ ਹੁਣ ਉਸ ਪੋਜੀਸ਼ਨ ਤੇ ਨਹੀਂਗਾ ਕਿ ਮੈਂ ਉਹਨਾਂ ਤੇ ਕਮੈਂਟ ਕਰਾਂ। ਉਹ ਬਈ ਜਿਉਂਦੇ ਵਸਦੇ ਰਹਿਣ। ਜਿਹੜਾ ਕੋਈ ਚੰਗੀ ਇਮਾਨਦਾਰੀ ਨਾਲ ਕਿਤੇ ਕੋਈ ਕੰਮ ਕਰਨਾ ਚਾਹੁੰਦਾ ਆ, ਪਰਮਾਤਮਾ ਉਹਨੂੰ ਮੌਕਾ ਦੇਵੇ। ਪਰ ਮੌਕਾ ਜਿਹੜਾ ਆ ਸੀਐਮ ਸਾਹਿਬ ਨੂੰ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਸੇ ਕਰਕੇ ਮਿਲਿਆ, ਪਰਮਾਤਮਾ ਦੀ ਬਖਸ਼ ਕਰਕੇ। ਕੋਈ ਜਿਹੜਾ ਇੰਨੇ ਲੋਕਾਂ ਦੇ ਮਨ ਮਿਹਰ ਪੈਣੀ ਕੋਈ ਛੋਟੀ ਗੱਲ ਨਹੀਂ ਕਿ ਸਾਰੇ ਪੰਜਾਬ ਤੋਂ ਮਤਲਬ ਰਿਕਾਰਡ ਤੋੜ ਸੀਟਾਂ ਆਈਆਂ, 92 ਸੀਟਾਂ ਜਿੱਤੇ ਆ ਤੇ ਸੀਐਮ ਸਾਹਿਬ ਨੇ ਉਹਦੇ ਤੇ ਡਿਲੀਵਰ ਵੀ ਕੀਤਾ। ਹੁਣ ਮੈਂ ਕਮੈਂਟ ਆਪਣੇ ਸੀਐਮ ਸਾਹਿਬ ਦੇ ਕੰਮ ਤੇ ਕਰ ਸਕਦਾ। ਹੁਣ ਨਵਜੋਤ ਸਿੰਘ ਸਿੱਧੂ ਕੀ ਕਰਦੇ ਆ, ਕਿੱਥੇ ਜਾਂਦੇ, ਕੀ ਨਹੀਂ ਕਰਦੇ, ਇਹ ਤਾਂ ਹੁਣ ਨਵਜੋਤ ਸਿੰਘ ਸਿੱਧੂ ਆਪ ਦੱਸ ਸਕਦੇ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੱਸਣਗੇ।
ਗੱਲ ਕੀਤੀ, ਕਿੰਨੇ ਉਮੀਦਵਾਰ ਜਿਹੜੇ ਇੱਥੇ ਘੋਸ਼ਿਤ ਹੋਏ ਨੇ, ਜਿਹੜੇ ਖੜੇ ਹੋਏ?
ਸਾਡੇ ਟੋਟਲ 22 ਉਮੀਦਵਾਰ ਸੰਮਤੀ ਦੇ ਤੇ 3 ਜ਼ਿਲ੍ਹਾ ਪਰਿਸ਼ਦ ਦੇ। 22 ਚੋਂ 3 ਸਾਡੇ ਆਲਰੇਡੀ ਜਿਹੜੇ ਆ ਉਹ ਜਿੱਤ ਚੁੱਕੇ ਆ।
ਨਾਮ ਦੱਸ ਦਿਓ।
ਸਾਡਾ ਜਗਤਾਰ ਸਿੰਘ ਜਿਹੜੇ ਆ ਧਾਲੀਵਾਲ ਪਿੰਡ ਚੱਕੋਕੀ ਦੇ ਸਰਪੰਚ, ਉਹ ਜ਼ੋਨ ਜਿਹੜਾ ਉਹਨਾਂ ਦਾ ਚੱਕੋਕੀ, ਉੱਥੋਂ ਜਿਹੜੇ ਸੰਮਤੀ ਮੈਂਬਰ ਬਣ ਚੁੱਕੇ ਆ। ਲਖਣ ਕੇ ਪੱਡੇ ਤੋਂ ਸਾਡੇ ਬੀਬੀ ਜੀ ਸੀਗੇ, ਉਹ ਵੀ ਜਿੱਤ ਗਏ ਆ। ਤੇ ਇਦਾਂ ਹੀ ਜਿਹੜੇ, ਸੌਰੀ, ਲਖਣ ਕੇ ਪੱਡੇ ਤੋਂ ਸਾਡੇ ਹਰਜਾਪ ਸਿੰਘ ਜੀ, ਉਹ ਜਿੱਤ ਗਏ ਆ ਤੇ ਪੱਡੇ ਬੇਟ ਤੋਂ ਸਾਡੇ ਬੀਬੀ ਜੀ, ਉਹ ਵੀ ਜਿੱਤ ਗਏ ਜੀ ਤਿੰਨੇ।
ਕਿਤੇ ਹਲਕੇ ਦੇ ਲੋਕਾਂ ਨੂੰ ਵੀ ਖੁਸ਼ਖਬਰੀ ਤੁਸੀਂ ਦੇ ਦਿੱਤੀ ਕਿ ਨਡਾਲਾ ਸੁਭਾਨਪੁਰ ਸੜਕ ਵੀ ਬਹੁਤ ਜਲਦ ਜਿਹੜੀ ਬਣ ਜਾ ਰਹੀ ਹੈ।
ਮੈਂ ਕਹਿੰਦਾ ਜੀ, ਤੁਸੀਂ ਵੀ ਇੱਥੇ, ਮੈਂ ਵੀ ਇੱਥੇ। ਮੈਂ ਕਦੀ ਵੀ ਉਹ ਗੱਲ ਕਰਦਾ ਹੁੰਦਾ ਸੀ ਕਿ ਚੋਣ, ਮੈਂ ਕੋਈ ਇਲੈਕਸ਼ਨ ਅਜੇ ਲੜਿਆ ਨਹੀਂ, ਮੈਂ ਕੋਈ ਚੋਣ ਮੈਨੀਫੈਸਟੋ ਨਹੀਂ ਦਿੱਤਾ, ਮੈਂ ਕੋਈ ਵਾਅਦਾ ਨਹੀਂ ਕੀਤਾ, ਪਰ ਲੋਕਾਂ ਦਾ ਦੇਖ ਕੇ ਦਰਦ, ਸਾਰਿਆਂ ਦੀਆਂ ਕਈਆਂ ਗੱਲਾਂ ਦਾ, ਮੈਂ ਆਪ ਜਿੱਦਾਂ ਬਾਕੀ ਜਿਹੜਾ ਕਹਿੰਦੇ ਹੁੰਦੇ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਨਾ ਸੌਖਾ ਹੁੰਦਾ, ਅਸੀਂ ਪੁਰਾਣੇ ਨੂੰ ਢਾਹ ਕੇ ਜਿਹੜਾ ਟੈਂਡਰ ਲੱਗਾ ਸੀ ਉਹ ਕੈਂਸਲ ਕਰਾ ਕੇ ਪੁਰਾਣੇ ਨੂੰ ਨਵਾਂ ਟੈਂਡਰ ਲਵਾਇਆ ਜਿਹੜਾ ਪੂਰਾ ਹੋ ਸਕੇ।
ਬੜੀ ਵੱਡੀ ਹਲਕਾ ਇੰਚਾਰਜ harsimran singh ghuman ਦੀ ਹਾਜ਼ਰੀ ਵਿੱਚ ਇਕੱਠ ਹੋਇਆ ਕਿ ਬੜੀ ਉਮੀਦ ਹੈ ਕਿ ਸਾਡੇ ਸਤਿਕਾਰਯੋਗ ਸਾਡੇ ਹੈਪੀ ਸਰਪੰਚ ਜੀ ਲਾਲੀਆ ਸਾਹਿਬ ਬੜੀ ਵੱਡੀ ਜਿੱਤ ਪ੍ਰਾਪਤ ਕਰਾਉਣਗੇ।
ਪਿੱਛੇ ਆਓ।
ਕੀਤੀ ਗਈ, ਕਾਹਦੇ ਸੰਬੰਧ ਵਿੱਚ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਇਹ ਜੀ ਅੱਜ ਦੀ ਮੀਟਿੰਗ ਜਿਹੜੀ ਹੈ ਜੀ, ਰਾਏਪੁਰ ਪੀਰ ਬਖਸ਼ ਜ਼ੋਨ, ਸਾਡਾ ਪਿੰਡ ਮੁਬਾਰਕਪੁਰ 7 ਨੰਬਰ ਜ਼ੋਨ ਇਸ ਜ਼ੋਨ ਵਿੱਚ ਆਇਆ। ਲਵਾਣਾ ਬਰਾਦਰੀ ਦਾ ਜ਼ੋਨ ਹੈ, ਸਤਿਕਾਰਯੋਗ ਜ਼ੋਨ ਹੈ। ਜਿੰਨੇ ਵੀ ਮੇਰੇ ਪਿੰਡ ਨੇ ਇਧਰੋਂ ਜੋ ਬਾਕਰਪੁਰ, ਖਲੀਲਾ, ਸ਼ੈਂਤਪੁਰ, ਡਾਲਾ, ਮੀਰਾਪੁਰ, ਸਾਰੇ ਪਿੰਡਾਂ ਨਾਲ ਏਕਾ ਕਰਕੇ ਦੋ ਦੋ ਪੰਚਾਂ ਸਰਪੰਚਾਂ ਨੂੰ ਬੁਲਾਇਆ ਸੀ ਤੇ ਵੱਡੀ ਮੀਟਿੰਗ ਕੀਤੀ ਗਈ ਹੈ ਹਲਕਾ ਇੰਚਾਰਜ ਘੁੰਮਣ ਸਾਹਿਬ ਵੱਲੋਂ।
ਕਿਵੇਂ ਦੇਖਦੇ ਹੋ ਜਿਹੜੀ ਬਲਾਕ ਸੰਮਤੀ ਚੋਣ ਇੱਕ ਮਿੰਨੀ ਚੋਣ ਮੰਨੀ ਜਾਂਦੀ ਹੈ?
ਮੈਂ ਕਿਹਾ ਜੀ ਬਿਲਕੁਲ, ਸਾਡੀ ਵੀ ਜ਼ਿੰਦਗੀ 'ਚ ਪਹਿਲੀ ਇਲੈਕਸ਼ਨ ਹੈ, ਅਸੀਂ ਵੀ ਦੇਖੀਏ ਅਸੀਂ ਪਿੰਡ 'ਚ ਕੀ ਆ ਤੇ ਬਾਹਰ ਕੀ ਆ। ਮੇਰੀ 10-15 ਸਾਲ ਦੀ ਇਹ ਮਿਹਨਤ ਹੈ। ਮੈਂ ਰੱਬ ਤੋਂ ਡਰ ਕੇ ਕਹਿਣਾ ਕਿ ਸਭ ਤੋਂ ਵੱਡੀ ਜਿਹੜੀ ਜਿੱਤ ਹੋਏਗੀ ਇਹ ਸਾਡੀ ਹੋਏਗੀ। ਜੋ ਵੀ ਪਿੰਡਾਂ ਦੇ ਜਿਹੜੇ ਕਾਰਜ ਨੇ, ਜਿਹੜੀ ਸਾਡੀ ਜ਼ਿੰਮੇਵਾਰੀ ਮਿਲੇਗੀ, ਵੱਧ ਚੜ੍ਹ ਕੇ ਅਸੀਂ ਕਰਾਂਗੇ।
ਜਿਹੜੀ ਖਹਿਰਾ ਸਾਹਿਬ ਪ੍ਰਤੀ ਅੱਜ ਟਿੱਪਣੀ ਕੀਤੀ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਉਹ ਬਿਲਕੁਲ ਗਲਤ ਹੈ ਜੀ, ਇਹ ਨਜਾਇਜ਼ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਇਲੈਕਸ਼ਨ ਹੈ, ਲੋਕਾਂ ਨੇ ਵੋਟ ਪਾਣੀ ਹੈ, ਆਪਣੇ ਪੰਚ ਸਰਪੰਚ ਅਧਿਕਾਰ ਚੁਣਨਾ ਹੈ। ਇਸੇ ਤਰ੍ਹਾਂ ਹੀ ਇਹ block samiti ਮੈਂਬਰ ਚੁਣਨੇ ਨੇ। ਅਸੀਂ ਇਹ ਗੱਲਾਂ ਨੂੰ ਨਹੀਂ ਮੰਨਦੇ। ਅਸੀਂ ਤੁਹਾਨੂੰ 17 ਤਰੀਕ ਨੂੰ ਦੱਸ ਦਿਆਂਗੇ ਕਿ ਆਮ ਆਦਮੀ ਪਾਰਟੀ ਦਾ ਕੀ ਹਲਕੇ 'ਚ ਵਿਚਾਰ।
ਖਹਿਰਾ ਸਾਹਿਬ ਇਹ ਵੀ ਕਹਿ ਰਹੇ ਕਿ ਆਮ ਆਦਮੀ ਪਾਰਟੀ ਨੇ ਜ਼ੀਰੋ ਕੰਮ ਕੀਤੇ ਨੇ ਜਦੋਂ ਦੀ ਸਰਕਾਰ ਬਣੀ।
ਬਿਲਕੁਲ, ਲੋਕਾਂ ਦੇ ਅੱਗੇ ਬੋਲਦੇ ਨੇ, ਦੱਸ ਦੋ ਕਿਸੇ ਦਾ ਨਾ ਬਿੱਲ ਆਵੇ, ਨਾ ਗੱਲ ਨਾ ਬਾਤ, ਬੱਸਾਂ 'ਚ ਆਧਾਰ ਕਾਰਡ ਫ੍ਰੀ, ਹਰ ਇੱਕ ਚੀਜ਼ ਫ੍ਰੀ, ਸੜਕਾਂ ਫ੍ਰੀ, ਕਿਹੜੀ ਚੀਜ਼ ਦੀ ਕਮੀ ਹੈ? ਸਰਪੰਚਾਂ ਕੋਲ ਪੈਸਿਆਂ ਦਾ ਕੋਈ ਘਾਟਾ ਨਹੀਂ, ਸਾਡੇ ਕੋਲ ਅਕਾਊਂਟਾਂ 'ਚ ਪੈਸੇ ਲੱਗਣ ਵਾਸਤੇ ਪੁੱਛੋ ਪਏ ਨੇ, ਸਾਡੇ ਕੋਲ ਖਰਚ ਨਹੀਂ ਹੁੰਦੇ ਪਏ। ਇਹ ਖਹਿਰਾ ਸਾਹਿਬ ਜੋ ਮਰਜ਼ੀ ਕਹੀ ਜਾਣ।
ਤੁਹਾਨੂੰ ਕੀ ਲੱਗਦਾ ਗੱਪਾਂ ਦੇ ਕੜਾਹ ਬਣਾਈ ਜਾਂਦੇ?
ਮੈਂ ਕਿਹਾ ਇਸ ਤੋਂ ਵੱਡੀ ਕੋਈ ਗੱਲ ਹੈਗੀ? ਉਸ ਤੋਂ ਵੀ ਵੱਧ ਜਾਈ ਜਾਂਦੇ ਪਏ ਨੇ। ਉਹਨਾਂ ਕੋਲ ਕੋਈ ਹੱਦ ਹੀ ਨਹੀਂ, ਹਾਰੇ ਹੋਏ ਨੇ, ਹੁਣ ਹਾਰ ਹੈ ਉਹਨਾਂ ਦੀ। ਇਹ 17 ਤਰੀਕ ਨੂੰ ਬਾਕੀ ਭੁਲੇਖਾ ਕੱਢ ਦਿਆਂ ਕਰਦਾ ਕਿ ਵੱਧ ਚੜ੍ਹ ਕੇ ਲੋਕਾਂ ਦਾ ਸਾਥ ਦਿਓ। ਕੋਈ ਵੀ ਆਪਣੀ ਵੋਟ ਨਾ ਖਰਾਬ ਕਰੇ, ਕਿਤੇ ਵੀ ਝਾੜੂ ਦਾ ਬਟਨ ਦਬਾ ਦਿਓ, ਵੋਟ ਸਾਨੂੰ ਆਪਣੇ ਆਪ ਪਹੁੰਚ ਜਾਣੀ ਹੈ ਪੂਰੇ ਇਲਾਕੇ ਦੇ ਵਿੱਚ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਰਾਏਪੁਰ ਪੀਰ ਬਖਸ਼ ਤੋਂ block samiti ਜ਼ੋਨ ਤੋਂ ਬੇਨਤੀ ਕਰਦਾ ਸਾਰੇ ਸੂਝਵਾਨ ਵੋਟਰਾਂ ਨੂੰ ਵੀ ਮੇਰੀ ਛੋਟੀ ਭੈਣ ਬੀਬੀ ਬਲਜਿੰਦਰ ਕੌਰ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਹੈ, ਦੱਬ ਕੇ ਦਬਾਓ, ਕਿਉਂਕਿ ਜੇ ਆਪਾਂ ਇਹਨਾਂ ਦੇ ਹੱਥ ਮਜ਼ਬੂਤ ਕਰਾਂਗੇ, ਸਾਡੇ ਪਿੰਡਾਂ ਨੂੰ ਜਿਹੜੀਆਂ ਬਲਾਕ ਸੰਮਤੀ ਦੀਆਂ ਖੁੱਲੀਆਂ ਗਰਾਂਟਾਂ, ਉਹਦੇ ਨਾਲ ਹੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੰਗਲ ਲਵਾਣਾ ਤੋਂ ਸਾਡੀ ਵੱਡੀ ਭੈਣ ਰਾਜ ਕੌਰ ਜੋ ਕਿ ਕੈਂਡੀਡੇਟ ਨੇ, ਵੱਧ ਚੜ੍ਹ ਕੇ ਤੁਸੀਂ ਵੋਟਾਂ ਪਾਓ ਤਾਂ ਜੋ ਅਸੀਂ ਪਿੰਡਾਂ ਦੇ ਵਿਕਾਸ ਖੁੱਲ੍ਹੇ ਦਿਲ ਨਾਲ ਕਰ ਸਕੀਏ।
ਤੁਹਾਡੇ ਪਿੰਡ ਦੇ ਵਿਕਾਸ ਦੀ ਗੱਲ ਕੀਤੀ ਹੈ ਤੇ ਕੀ ਕੀ ਵਿਕਾਸ ਕਾਰਜ ਚੱਲ ਰਹੇ ਔਰ ਕੀ ਕੀ ਕੀਤੇ ਜਾ ਚੁੱਕੇ ਆ?
ਵਿਕਾਸ ਕਾਰਜ ਇਸ ਤਰ੍ਹਾਂ ਵੀ ਸਾਡੇ 7-8 ਗਲੀਆਂ ਅਸੀਂ ਜਿੰਨੀਆਂ ਵੀ ਓਪਨ ਨਾਲੀਆਂ ਸੀ ਉਹ ਬੰਦ ਕਰ ਰਹੇ ਹਾਂ। ਉਸ ਤੋਂ ਇਲਾਵਾ ਆਂਗਣਵਾੜੀ ਸਕੂਲ ਬਣ ਰਿਹਾ, ਡਿਸਪੈਂਸਰੀ ਬਣ ਰਹੀ ਹੈ, ਸ਼ਮਸ਼ਾਨ ਘਾਟ ਬਣ ਰਿਹਾ, ਘੱਟੋ ਘੱਟ ਵੀ 30-40 ਲੱਖ ਰੁਪਇਆ ਪ੍ਰੋਜੈਕਟ ਬਣ ਰਿਹਾ। ਉਸ ਤੋਂ ਬਾਅਦ ਨਿਕਾਸੀ ਨਾਲਾ ਉਹ ਹੁਣ ਸ਼ੁਰੂ ਹੋ ਰਿਹਾ। ਦੋਵੇਂ ਸੜਕਾਂ ਜਿਹੜੀਆਂ ਭੁਲੱਥ ਵਾਲੀ ਸਾਈਡ ਤੋਂ ਰਾਏਪੁਰ ਪੀਰ ਬਖਸ਼ ਆ ਰਹੀਆਂ ਸੀ, ਉਹ ਦੋਵੇਂ ਬਣ ਰਹੀਆਂ। ਧੰਨਵਾਦੀ ਹਾਂ harsimran singh ghuman ਜੀ ਦੇ, ਜਿਨ੍ਹਾਂ ਨੇ ਦਿਲ ਖੋਲ੍ਹ ਕੇ ਰਾਏਪੁਰ ਪੀਰ ਬਖਸ਼ ਦੇ ਕੰਮ ਕਰਵਾ ਰਹੇ।
ਦੇਖੋ ਜੀ, ਮੈਂ ਅੱਜ ਬਹੁਤ ਵਡਭਾਗਾ ਮਹਿਸੂਸ ਕਰਦਾ, ਮੇਰੇ ਸਾਰੇ ਜੀ ਅੱਜ ਇੱਥੇ ਇਕੱਠੇ ਹੋਏ ਪਿੰਡ ਰਾਪੁਰ ਪੀਰਬਖਸ਼, ਸਾਰੇ ਸਰਪੰਚ ਸਾਹਿਬਾਨ, ਸਾਰੇ ਪਿੰਡਾਂ ਦੇ ਮੋਹਤਬਾਰ ਅੱਜ ਇੱਥੇ ਇਕੱਠੇ ਹੋਏ ਆ, ਮੇਰੇ ਕੈਂਡੀਡੇਟਸ ਇੱਥੇ ਇਕੱਠੇ ਹੋਏ। ਮੈਨੂੰ ਇੰਨੀ ਚੰਗੀ ਫੀਲਿੰਗ ਆ ਰਹੀ ਆ, ਪਰਿਵਾਰ ਵਾਲੀ ਫੀਲਿੰਗ, ਜਿੱਦਾਂ ਬੜੇ ਪਰਿਵਾਰਕ ਮਾਹੌਲ 'ਚ ਬੈਠੇ ਆ। ਬੇਨਤੀ ਇਹੀ ਕਰਨ ਆਏ ਸੀਗੇ ਸਾਰੇ ਜੀਆਂ ਨੂੰ ਕਿ ਬਈ ਇਹ ਚੋਣਾਂ ਜਿਹੜੀਆਂ ਤੁਹਾਡੇ ਪਿੰਡਾਂ ਦੀਆਂ ਆ, ਆਪਣੇ ਪਿੰਡਾਂ ਦੇ ਵਿਕਾਸ ਲਈ ਆਪਣੇ ਜਿਹੜੇ ਚੰਗੇ ਮੈਂਬਰ ਚੁਣ ਕੇ ਸਾਡੀ ਪਾਰਟੀ ਦੇ ਉਹ ਦਿਓ, ਤਾਂ ਜੋ ਅਸੀਂ ਸਰਕਾਰ ਤੋਂ ਜਿਹੜੇ ਪੈਸੇ ਆਉਣ ਵਾਲੇ ਆ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਫੰਡ, ਉਹ ਅਸੀਂ ਪਿੰਡਾਂ ਤੇ ਲਾ ਸਕੀਏ, ਲੋਕਾਂ ਦਾ ਕੋਈ ਭਲਾ ਹੋ ਸਕੇ।
ਸਿਮਰਨ ਜੀ, 500 ਕਰੋੜ ਦਾ ਅਟੈਚੀ ਇੱਕ ਚਰਚਾ ਦਾ ਵਿਸ਼ਾ ਬਣਿਆ ਸਿਆਸਤ ਦੇ ਵਿੱਚ, ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ
ਉਹ ਅਸਲ 'ਚ ਨਾ ਜੀ ਜਿਹੜਾ ਕਹਿੰਦੇ ਆ, ਕਹਿੰਦੇ ਚੋਰੀ ਤੇ ਜਾਰੀ ਲੁਕਦੀ ਨਹੀਂ ਕਦੇ। ਉਹ ਗੱਲ ਆ ਕਿ ਜਿਹੜੀ ਇਹਨਾਂ ਨੇ ਗਲਤ ਕਮਾਈਆਂ ਕੀਤੀਆਂ, ਜਿਹੜੇ ਭੈੜੇ ਕੰਮ ਕੀਤੇ ਆ, ਉਹ ਰੱਬ ਉਜਾਗਰ ਕਰ ਰਿਹਾ। ਅਸਲ 'ਚ ਉਹ ਆਪ ਨਹੀਂ ਬੋਲ ਰਹੇ, ਰੱਬ ਬੁਲਾ ਰਿਹਾ ਉਹਨਾਂ ਦੇ ਮੂੰਹੋਂ। ਇਹ ਸੱਚ ਜਿਹੜਾ ਲੋਕਾਂ ਦੇ ਸਾਹਮਣੇ ਆ ਰਿਹਾ। ਇੱਕ ਵਾਰੀ ਆਪ ਸੋਚ ਕੇ ਦੇਖੋ, ਜੇ 5-5 ਕਰੋੜ ਕਹਿੰਦੇ ਟਿਕਟਾਂ ਦਾ ਲੈਂਦੇ ਆ ਤੇ ਜੇ 500 ਕਰੋੜ ਸੀਐਮ ਲਈ ਲੈਂਦੇ ਆ, ਤੇ ਮੈਨੂੰ ਦੱਸੋ ਕਿ ਬੜੀ ਹੱਕ ਹਲਾਲ ਦੀ ਕਮਾਈ ਦਾ 500 ਕਰੋੜ ਦਿੰਦੇ ਹੋਣਗੇ? ਲੋਕਾਂ ਦਾ ਖੂਨ ਚੂਸ ਕੇ ਦੇਣਾ, ਲੋਕਾਂ ਦਾ ਨੁਕਸਾਨ ਕਰਕੇ ਦੇਣਾ, ਜਿਹੜਾ ਅੱਜ ਤੱਕ ਹੁੰਦਾ ਆਇਆ। ਇਹ ਇਹਨਾਂ ਨੇ ਕਮਾਈ ਦੇ ਸਾਧਨ ਬਣਾਏ।
ਨਵਜੋਤ ਸਿੰਘ ਸਿੱਧੂ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ ਦੁਬਾਰਾ ਫਿਰ ਦੁਬਾਰਾ ਬਾਹਰ?
ਦੇਖੋ ਜੀ, ਮੈਂ ਹੁਣ ਉਸ ਪੋਜੀਸ਼ਨ ਤੇ ਨਹੀਂਗਾ ਕਿ ਮੈਂ ਉਹਨਾਂ ਤੇ ਕਮੈਂਟ ਕਰਾਂ। ਉਹ ਬਈ ਜਿਉਂਦੇ ਵਸਦੇ ਰਹਿਣ, ਜਿਹੜਾ ਕੋਈ ਚੰਗੀ ਇਮਾਨਦਾਰੀ ਨਾਲ ਕਿਤੇ ਕੋਈ ਕੰਮ ਕਰਨਾ ਚਾਹੁੰਦਾ ਆ, ਪਰਮਾਤਮਾ ਉਹਨੂੰ ਮੌਕਾ ਦੇਵੇ। ਪਰ ਮੌਕਾ ਜਿਹੜਾ ਆ ਸੀਐਮ ਸਾਹਿਬ ਨੂੰ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਸੇ ਕਰਕੇ ਮਿਲਿਆ, ਪਰਮਾਤਮਾ ਦੀ ਬਖਸ਼ ਕਰਕੇ। ਕੋਈ ਜਿਹੜਾ ਇੰਨੇ ਲੋਕਾਂ ਦੇ ਮਨ ਮਿਹਰ ਪੈਣੀ ਕੋਈ ਛੋਟੀ ਗੱਲ ਨਹੀਂ ਕਿ ਸਾਰੇ ਪੰਜਾਬ ਤੋਂ ਮਤਲਬ ਰਿਕਾਰਡ ਤੋੜ ਸੀਟਾਂ ਆਈਆਂ, 92 ਸੀਟਾਂ ਜਿੱਤੇ ਆ ਤੇ ਸੀਐਮ ਸਾਹਿਬ ਨੇ ਉਹਦੇ ਤੇ ਡਿਲੀਵਰ ਵੀ ਕੀਤਾ। ਹੁਣ ਮੈਂ ਕਮੈਂਟ ਆਪਣੇ ਸੀਐਮ ਸਾਹਿਬ ਦੇ ਕੰਮ ਤੇ ਕਰ ਸਕਦਾ। ਹੁਣ ਨਵਜੋਤ ਸਿੰਘ ਸਿੱਧੂ ਕੀ ਕਰਦੇ ਆ, ਕਿੱਥੇ ਜਾਂਦੇ, ਕੀ ਨਹੀਂ ਕਰਦੇ, ਇਹ ਤਾਂ ਹੁਣ ਨਵਜੋਤ ਸਿੰਘ ਸਿੱਧੂ ਆਪ ਦੱਸ ਸਕਦੇ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੱਸਣਗੇ।
ਗੱਲ ਕੀਤੀ, ਕਿੰਨੇ ਉਮੀਦਵਾਰ ਜਿਹੜੇ ਇੱਥੇ ਘੋਸ਼ਿਤ ਹੋਏ ਨੇ, ਜਿਹੜੇ ਖੜੇ ਹੋਏ
ਸਾਡੇ ਟੋਟਲ 22 ਉਮੀਦਵਾਰ ਸੰਮਤੀ ਦੇ ਤੇ 3 ਜ਼ਿਲ੍ਹਾ ਪਰਿਸ਼ਦ ਦੇ, 22 ਚੋਂ 3 ਸਾਡੇ ਆਲਰੇਡੀ ਜਿਹੜੇ ਆ ਉਹ ਜਿੱਤ ਚੁੱਕੇ ਆ।
ਨਾਮ ਦੱਸ ਦਿਓ।
ਸਾਡਾ ਜਗਤਾਰ ਸਿੰਘ ਜਿਹੜੇ ਆ ਧਾਲੀਵਾਲ ਪਿੰਡ ਚੱਕੋਕੀ ਦੇ ਸਰਪੰਚ, ਉਹ ਜ਼ੋਨ ਜਿਹੜਾ ਉਹਨਾਂ ਦਾ ਚੱਕੋਕੀ, ਉੱਥੋਂ ਜਿਹੜੇ ਸੰਮਤੀ ਮੈਂਬਰ ਬਣ ਚੁੱਕੇ ਆ। ਲੱਖਣ ਕੇ ਪੱਡੇ ਤੋਂ ਸਾਡੇ ਬੀਬੀ ਜੀ ਸੀਗੇ, ਉਹ ਵੀ ਜਿੱਤ ਗਏ ਆ। ਤੇ ਇਦਾਂ ਹੀ ਜਿਹੜੇ ਸੌਰੀ ਲੱਖਣ ਕੇ ਪੱਡੇ ਤੋਂ ਸਾਡੇ ਹਰਜਾਪ ਸਿੰਘ ਜੀ, ਉਹ ਜਿੱਤ ਗਏ ਆ ਤੇ ਪੱਡੇ ਬੇਟ ਤੋਂ ਸਾਡੇ ਬੀਬੀ ਜੀ, ਉਹ ਵੀ ਜਿੱਤ ਗਏ ਜੀ ਤਿੰਨੇ।
ਕਿਤੇ ਹਲਕੇ ਦੇ ਲੋਕਾਂ ਨੂੰ ਵੀ ਖੁਸ਼ਖਬਰੀ ਤੁਸੀਂ ਦੇ ਦਿੱਤੀ ਕਿ ਨਡਾਲਾ ਸੁਭਾਨਪੁਰ ਸੜਕ ਵੀ ਬਹੁਤ ਜਲਦ ਜਿਹੜੀ ਬਣ ਜਾ ਰਹੀ ਹੈ।
ਮੈਂ ਕਹਿੰਦਾ ਜੀ ਤੁਸੀਂ ਵੀ ਇੱਥੇ, ਮੈਂ ਵੀ ਇੱਥੇ, ਮੈਂ ਕਦੀ ਵੀ ਉਹ ਗੱਲ ਕਰਦਾ ਹੁੰਦਾ ਸੀ ਕਿ ਚੋਣ ਮੈਂ ਕੋਈ ਇਲੈਕਸ਼ਨ ਅਜੇ ਲੜਿਆ ਨਹੀਂ, ਮੈਂ ਕੋਈ ਚੋਣ ਮੈਨੀਫੈਸਟੋ ਨਹੀਂ ਦਿੱਤਾ, ਮੈਂ ਕੋਈ ਵਾਅਦਾ ਨਹੀਂ ਕੀਤਾ, ਪਰ ਲੋਕਾਂ ਦਾ ਦੇਖ ਕੇ ਦਰਦ ਸਾਰਿਆਂ ਦੀਆਂ ਕਈਆਂ ਗੱਲਾਂ ਦਾ ਮੈਂ ਆਪ ਜਿੱਦਾਂ ਬਾਕੀ ਜਿਹੜਾ ਕਹਿੰਦੇ ਹੁੰਦੇ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਨਾ ਸੌਖਾ ਹੁੰਦਾ, ਅਸੀਂ ਪੁਰਾਣੇ ਨੂੰ ਢਾਹ ਕੇ ਜਿਹੜਾ ਟੈਂਡਰ ਲੱਗਾ ਸੀ ਉਹ ਕੈਂਸਲ ਕਰਾ ਕੇ ਪੁਰਾਣੇ ਨੂੰ ਨਵਾਂ ਟੈਂਡਰ ਲਵਾਇਆ ਜਿਹੜਾ ਪੂਰਾ ਹੋ ਸਕੇ।